ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਸਾਡੇ ਮਾਨਸਾ ਜ਼ਿਲ੍ਹੇ ਦੇ ਪਿੰਡ ਅੱਕਾਂ ਵਾਲੀ ਬੈਠੇ ਸੀ ਭਰਾਵਾਂ ਕੋਲੇ। ਅਸੀਂ ਆਪਦਾ ਫਰਜ਼ ਸਮਝਦੇ ਹੋਏ, ਕਿਉਂਕਿ ਸਾਡੇ ਵੀ ਪਿੰਡ ਖੇਤਾਂ ਵਿੱਚ ਦੀ, ਆਪਣੇ ਖੇਤਾਂ ਵਿੱਚ ਦੀ ਨਾਲੀ ਟੱਪਦੀ ਹੈ, ਘੱਗਰ ਦਰਿਆ ਟੱਪਦਾ, ਉੱਥੇ ਵੀ ਪਾਣੀ ਦਾ ਜਿਹੜਾ ਵਹਾਅ ਤੇਜ਼ ਹੋਈ ਜਾਂਦਾ, ਪਾਣੀ ਵਧੀ ਜਾਂਦਾ। ਇੱਕੀ ਸਾਢੇ ਇੱਕੀ ਫੁੱਟ ਪਾਣੀ ਹੋ ਗਿਆ ਸੀ ਅੱਜ ਦੁਪਹਿਰ ਤੱਕ। ਤੇ ਉੱਥੇ ਵੀ ਆਪਦੇ ਗੇੜਾ ਰਾਤ ਮਾਰਿਆ, ਪਾਈਪਾਂ ਪੂਪਾਂ ਦੇਖੀਆਂ ਨੇ। ਤੇ ਕਿਉਂਕਿ ਜਿਹੜੇ ਸਾਡੇ ਨਾਲ ਭਰਾ ਜਾਂ ਬਜ਼ੁਰਗ ਬੈਠੇ ਨੇ, ਇਹਨਾਂ ਦੇ ਸਿਰ ਤੋਂ ਹੀ ਭਰਾਵਾ ਬਣਿਆ। ਇਹਨਾਂ ਨੇ ਜੇ ਦੇਖਿਆ, ਮੋਹ ਕਰਦੇ ਆ, ਪਿਆਰ ਕਰਦੇ ਆ, ਦੇਖਦੇ ਆ, ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਤਾਂ ਆਪਾਂ ਨੂੰ ਜਿਹੜੇ ਬੰਦੇ ਇੱਥੋਂ ਤੱਕ ਪਹੁੰਚਾਉਣ ਵਾਲੇ ਹੋਣ, ਉਹਨਾਂ ਲੋਕਾਂ ਨੂੰ, ਉਹਨਾਂ ਭਰਾਵਾਂ ਨੂੰ ਮਿਲਣਾ ਜ਼ਰੂਰੀ ਸਮਝਿਆ, ਕਿਉਂਕਿ ਇਹਨਾਂ ਦੇ ਪਿੰਡ ਵਿੱਚ ਦੀ ਵੀ ਇੱਕ ਨਾਲਾ ਲੰਘਦਾ ਜਿਹੜਾ ਜਮਾ ਕਿਨਾਰਿਆਂ ਤੇ ਚੱਲਦਾ। ਇੱਥੇ ਉੱਪਰ ਦੀ ਤਰ ਗਿਆ ਸੀਗਾ, ਤਾਂ ਨੁਕਸਾਨ ਵੀ ਫਸਲ ਦਾ ਕਈ ਹਜ਼ਾਰ ਕਿੱਲਿਆਂ ਦਾ ਹੋਇਆ। ਤਾਂ ਬਾਕੀ ਇਹਨਾਂ ਨੇ ਨਿਗਾਹ ਰੱਖੀ, ਪਿੰਡ ਦੀ ਸਾਂਝ ਸੀ, ਸਾਰੇ ਪਿੰਡਾਂ ਨੇ ਇਕੱਠੇ ਹੋ ਕੇ ਜਿੱਥੋਂ ਜਿੱਥੋਂ ਕੋਈ ਕਮਜ਼ੋਰ ਸੀ ਬੰਨ, ਉਹ ਬੰਨਿਆ। ਤਾਂ ਹੁਣ ਵੀ ਬੰਨਾਂ ਤੇ ਬੈਠੇ ਨੇ। ਜਿੰਨਾ ਚਿਰ ਪਾਣੀ ਦਾ ਵਹਾਅ ਘਟਦਾ ਨਹੀਂ, ਘੱਟ ਨਹੀਂ ਹੁੰਦਾ, ਉਨਾ ਚਿਰ ਨਿਗਾਹ ਚੱਲ ਰੱਖਣੀ ਪਊਗੀ। ਕਰਨੀ ਪ੍ਰਮਾਤਮਾ ਨੇ, ਉਹਦੇ ਹੱਥ ਵੱਸ ਆ। ਤੇ ਪਰ ਜੇ ਦੋ ਚਾਰ ਦਿਨ ਵਧੀਆ ਲੱਗ ਗਏ, ਧੁੱਪ ਲੱਗ ਗਈ, ਤਾਂ ਇੱਥੇ ਆਪਣੇ ਏਰੀਏ 'ਚ ਪਾਣੀ ਕੰਟਰੋਲ ਹੋ ਜੂਗਾ। ਬਾਹਰ ਤਾਂ ਆਪਾਂ ਨੂੰ ਪਤਾ ਹੀ ਆ, ਦੇਖਦੇ ਆ ਹੋਰ ਜ਼ਿਲ੍ਹਿਆਂ 'ਚ ਰਾਵੀ, ਬਿਆਸ ਕਿ ਹੋਰ ਡੈਮਾਂ ਨੇ, ਹੋਰ ਦਰਿਆਵਾਂ ਨੇ ਕਿੰਨੇ ਕੁ ਇਲਾਕੇ ਡੁਬੋ ਤੇ, ਘਰਾਂ ਦੇ ਘਰ ਡੁਬੋ ਤੇ। ਫਸਲਾਂ ਦੀ ਤਾਂ ਗੱਲ ਇੱਕ ਅਲੱਗ ਆ, ਬੰਦਿਆਂ ਦਾ ਨੁਕਸਾਨ ਵੀ ਹੋਇਆ, ਪਸ਼ੂਆਂ ਦਾ ਨੁਕਸਾਨ ਵੀ ਹੋਇਆ, ਕੋਈ ਪਰਮਾਤਮਾ ਦੀ ਕਰੋਪੀ ਹੋਈ ਆ। ਚੱਲ ਜਿੱਥੋਂ ਤੱਕ ਆਪਾਂ ਪਹੁੰਚ ਕਰ ਸਕਦੇ ਆ, ਬਾਹਲੀ ਦੂਰ ਨਹੀਂ ਜਾਇਆ ਜਾਂਦਾ, ਤਾਂ ਆਪਦੇ ਨਾਲ ਲੱਗਦੇ ਪਿੰਡਾਂ ਜਾਂ ਆਪਦੇ ਜ਼ਿਲ੍ਹੇ 'ਚ ਸਾਡਾ ਫਰਜ਼ ਬਣਦਾ ਸੀ, ਜਿਨ੍ਹਾਂ ਲੋਕਾਂ ਦੇ ਸਿਰਾਂ ਤੋਂ ਅਸੀਂ ਬਣੇ ਆ, ਤਾਂ ਉਹਨਾਂ ਨੂੰ ਮੇਲ ਮਿਲਾਪ ਰੱਖਣਾ ਵੀ ਸਾਡਾ ਫਰਜ਼ ਹੈ, ਦੁੱਖ ਸੁੱਖ ਦੇ ਵਿੱਚ ਸਾਂਝ ਹੋਣਾ। ਉਹਨਾਂ ਤੱਕ, ਭਰਾਵਾਂ ਤੱਕ ਅੱਜ ਪਹੁੰਚੇ ਅੱਕਾਂ ਵਾਲੀ, ਇੱਧਰ ਦਾਨੇ ਵਾਲਾ, ਜੋਈਆਂ ਤੇ ਮਢਾਲੀਆ ਸਾਰੇ ਏਰੀਏ 'ਚ ਜਾ ਕੇ ਆਏ ਆ। ਅੱਕਾਂ ਵਾਲੀ ਬੈਠੇ ਸੀ ਤੇ ਭਰਾਵਾਂ ਨੇ ਪਿਆਰ ਨਾਲ ਬਿਠਾ ਲਏ, ਤਾਂ ਇਹਨਾਂ ਕੋਲੇ ਗੱਲਾਂ ਬਾਤਾਂ ਕਰੀਆਂ, ਨਾਲੇ ਟਾਈਮ ਲੰਘ ਗਿਆ, ਨਾਲੇ ਚੱਲ ਪਾਣੀ ਚੱਲਦਾ ਕੋਲੇ ਨਿਗਾਹ ਰੱਖੀ। ਤਾਂ ਇਸੇ ਤਰ੍ਹਾਂ ਕੱਲ ਨੂੰ ਸਾਨੂੰ ਵੀ ਲੋੜ ਪੈ ਸਕਦੀ ਹੈ, ਕਿਉਂਕਿ ਘੱਗਰ ਦਾ ਚੜ੍ਹਾਅ, ਨਾਲੀ ਦਾ ਚੜ੍ਹਾਅ ਪਾਣੀ ਦਾ, ਤਾਂ ਸਾਨੂੰ ਵੀ ਇਹਨਾਂ ਤੱਕ ਲੋੜ ਪੈ ਸਕਦੀ ਹੈ। ਜੇ ਅੱਜ ਆਪਾਂ ਇਹਨਾਂ ਦੇ ਨਾਲ ਖੜਾਂਗੇ ਤਾਂ ਕੱਲ ਨੂੰ ਇਹ ਵੀ ਆਪਣੇ ਨਾਲ ਖੜਨਗੇ। ਜਿੰਨੇ ਕੁ ਜੋਗੇ ਹੈਗੇ ਆ ਭਰਾਵੋ, ਗਰੀਬ ਜੇ ਨਾ ਬਾਹਲਾ ਹੋਰ ਕੁਝ ਕਰ ਸਕੇ, ਟਰੈਕਟਰ ਜਾਂ ਕੋਈ ਛੇਕੜ ਖਾਲੀ ਗੱਟੇ ਲੈ ਕੇ ਆ ਜਾਂਗੇ ਵੀ ਬੰਨ ਤੇ ਲਿਜਾਏ ਜਾ ਸਕਣ, ਲਾਏ ਜਾ ਸਕਣ, ਰੋਟੀ ਲੈ ਕੇ ਆ ਜਾਂਗੇ।
ਜੇ ਪੀ ਸੀ ਵਗੈਰਾ।
ਤਾਂ ਜਿੰਨਾ ਹੋ ਸਕਦਾ ਆਪਾਂ ਨੂੰ ਦੁੱਖ ਸੁੱਖ ਦੇ ਵਿੱਚ ਸਮੇਂ ਸਮੇਂ ਦੇ ਹਿਸਾਬ ਨਾਲ ਆਪਾਂ ਸਾਥ ਦੇਣਾ ਚਾਹੀਦਾ ਆਪਦੇ ਲੋਕਾਂ ਦਾ, ਆਪਦੇ ਭਰਾਵਾਂ ਦਾ।
ਸਾਥ ਦੇਣਾ ਚਾਹੀਦਾ।
ਤਾਂ ਕਰਕੇ ਇੱਥੇ ਪਹੁੰਚੇ ਸੀ। ਅੱਗੇ ਤੁਹਾਨੂੰ ਜੋ ਨਾਲੀ ਦਾ ਪਾਣੀ ਹੈ ਘੱਗਰ ਦਾ, ਪਿੰਡ ਜਾ ਕੇ ਉਹਦਾ ਵੀ ਦੱਸਾਂ ਕੀ ਉਤਰਾਅ ਚੜ੍ਹਾਅ, ਪਰ ਗੱਲਾਂ ਦੇ ਵਿੱਚ ਨਾ ਉਹ ਕੋਈ ਕਹਿੰਦਾ ਘਟ ਗਈ ਵੱਧ ਗਈ, ਜਿਹੜਾ ਸਮੇਂ ਤੇ ਪਾਣੀ ਜਿੱਥੇ ਚੱਲ ਰਿਹਾ ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਪਿੰਡਾਂ ਤੱਕ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਆਪਣੇ ਹਜੇ ਨਾਲੀ ਦਾ ਚੜ੍ਹਾਅ ਤਾਂ ਭਰਾਵੋ ਆਪਦੀਆਂ ਪਾਈਪਾਂ ਜਿਹੜੀਆਂ ਦੱਬੀਆਂ ਹੋਈਆਂ ਪਾਣੀ ਕੱਢਣ ਨੂੰ ਉਹਨਾਂ ਦੇ ਢੱਕਣ ਢੁੱਕਣ ਚੰਗੀ ਤਰ੍ਹਾਂ ਲਾ ਦਿਓ, ਜਾਂ ਜਿੱਥੋਂ ਬੰਨ੍ਹ ਕਮਜ਼ੋਰ ਆ ਉੱਥੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਕੋਈ ਕਰਾਹਾ ਮਿੱਟੀ ਜਿੱਥੇ ਪੈਣ ਵਾਲੀ ਹੈ ਜੇਬੀਸੀ ਨਾਲ ਭਾਵੇਂ ਦੀ ਕਰਾਹੇ ਨਾਲ ਜਿਵੇਂ ਵੀ ਹੁੰਦਾ ਗੱਟੇ ਕੁੱਟੇ ਲਾ ਕੇ ਆਪਦਾ ਇੰਤਜ਼ਾਮ ਰੱਖੋ। ਹਜੇ ਕੋਈ ਪਾਣੀ ਆਪਣੇ ਤਾਂ ਘਟਿਆ ਨਹੀਂ ਚੱਲੇ, ਤਾਂ ਮਹਾਰਾਜ ਦੀ ਕਿਰਪਾ ਸਵੇਰ ਤੱਕ ਹੀ ਆ ਥੱਲੇ ਵਗ ਜੇ, ਨਾਲੇ ਥੋੜ੍ਹਾ ਜਿਹਾ ਪਾਣੀ ਅੱਧਾ ਹੀ ਫੁੱਟ ਵਾਂਗੂ ਇੱਥੇ ਘਟਿਆ। ਚੱਲ ਪ੍ਰਮਾਤਮਾ ਖੈਰ ਸੁੱਖ ਰੱਖੇ, ਜਿਹੜਾ ਨੁਕਸਾਨ ਫਸਲ ਦਾ ਹੋਣਾ ਸੀ ਹੋ ਗਿਆ ਅੱਗੇ ਵਾਸਤੇ, ਕਿਉਂਕਿ ਪਾਣੀ ਲੱਖਾਂ ਕਰੋੜਾਂ ਮਣ ਘੰਟਿਆਂ ਦੇ ਹਿਸਾਬ ਨਾਲ ਲੰਘੀ ਜਾਂਦਾ, ਤਾਂ ਲੱਗਦਾ ਵੀ ਕੱਲ੍ਹ ਤੱਕ ਹੋਰ ਉਤਰੂਗਾ। ਤਾਂ ਆਪਾਂ ਇਹਨਾਂ ਦੇ ਅੱਕਾਂ ਵਾਲੀ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਹੈ ਬਾਈ ਜੀ, ਵਧੀਆ।
ਹੋਰ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਹੁਣ ਤਾਂ ਟਿਕਟ ਗਿਆ ਆਪਣੇ ਪਿੰਡ?
ਟਿਕਟ ਗਿਆ ਹੈ, ਕੱਲ ਨੂੰ ਐ ਲੱਗਦਾ ਵੀ ਸ਼ਾਮ ਨੂੰ ਪਾਣੀ ਉਤਰ ਜੂਗਾ ਸਾਰੇ ਹੀ।
ਹਾਂ ਹਾਂ, ਉੱਤਰ ਜੂ ਉੱਤਰ ਜੂ, ਕਿਉਂਕਿ ਅੱਧਾ ਕੁ ਫੁੱਟ ਨੀਵਾਂ ਹੋਇਆ ਪਾਣੀ।
ਅੱਧਾ ਫੁੱਟ ਹੋ ਗਿਆ ਪਾਣੀ ਨਿਕਲਣ ਲੱਗ ਗਿਆ, ਪਾਣੀ ਨੀਵਾਂ ਹੋਣ ਲੱਗ ਗਿਆ, ਬਾਣਾ ਚੋਂ ਵੀ ਨੀਵਾਂ ਹੋਣ ਲੱਗ ਗਿਆ ਪਾਣੀ।
ਹਾਂ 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 ਕੇਰਾਂ ਸਾਹ ਭਰ ਜੇ ਫਿਰ ਤਾਂ ਫਰਕ ਪੈ ਜਾਂਦਾ ਬਈ। ਹਾਂ ਚਲੋ ਚੰਗੀ ਗੱਲ ਆ ਯਾਰ, ਆਪਾਂ ਤਾਂ ਇਹੀ ਚਾਹੁੰਦੇ ਆ ਬਸ।
ਹਾਂਜੀ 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 ਹਾਂਜੀ। ਹਾਂ, ਬੱਚ ਤੋਂ ਜੇ ਫਸਲਾਂ ਪੱਕੀਆਂ ਖੜੀਆਂ ਸੀ ਜਮਾ ਬਿਲਕੁਲ ਹੀ, ਹੁਣ ਤਾਂ ਜਮਾ ਵੱਢਣ ਤੇ ਕਿਨਾਰੀ ਹੋਇਆ ਖੜਾ ਸੀ, ਸਪਰੇਹਾਂ ਵੀ ਪਾਈ ਖੜਿਆ, ਰੇਹਾਂ ਵੀ ਪਾਈ ਖੜਿਆ, ਨਰਮੇ ਨੂੰ ਟਿੰਡੇ ਵੀ ਲੱਗੇ ਪਏ ਨੇ, ਪਰ ਜਦੋਂ ਜੱਟ ਦੀ ਫਸਲ ਮਰ ਜੇ ਨੁਕਸਾਨ ਪੰਜ ਸਾਲ ਨਹੀਂ ਮੁੜ ਕੇ ਤਾਬ ਆਉਂਦਾ ਕਿਰਾਂ।
ਹਾਂ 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 ਬਈ ਹਾਂ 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 ਨਹੀਂ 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 ਬਾਈ, ਵੀਹ ਸਾਲ ਨਹੀਂ ਯਾਰ
ਨਾ ਜੀ, ਇਹ ਤਾਂ ਤੁਹਾਡੀ ਸਿਆਣੀ ਗੱਲ ਹੈ ਜੀ।
ਹਾਂਜੀ, ਜੇ ਪਿੰਡ 'ਚ ਪਾਣੀ ਵੜ ਜੇ ਖੁਰਲੀ ਨਹੀਂ ਕਿਸੇ ਤੋਂ ਬਣਦੀ, ਅਗਲਾ ਉਹ ਕਹਿ
ਸੰਨ ਰਲਦਾ ਉਹ ਚਾਹੇ ਕਿਵੇਂ ਆ।
ਨਹੀਂ ਬਣਦੀ ਜੀ, ਨਹੀਂ ਬਣਦੀ।
ਦਿੰਦਾ ਵੀ ਯਾਰ ਚੂਹੇ ਨਿਕਲਣ ਦੇ ਵਿੱਚ ਮੰਡੀਰ ਹੈਗੀ ਆਖਣ ਵਾਲੀ।
ਹਾਂ ਹੈਗੇ ਹੈਗੇ ਬਈ। ਹਾਂ ਹਾਂ ਉਹ ਸੰਨ ਨਹੀਂ ਰਲਦਾ।
ਹਾਂ ਹਾਂ ਹਾਂ।
ਸਾਡੇ ਪਿੰਡ ਦੇ ਬਜ਼ੁਰਗ ਦੱਸਦੇ ਆ, ਜਦੋਂ ਦੋ ਤਿੰਨ ਮਾਰਾਂ ਪਹਿਲਾਂ ਪਈਆਂ ਨੇ, ਵੀਹ ਵੀਹ ਸਾਲ ਲੋਕ ਨਹੀਂ ਬਹਾਲ ਹੋਏ ਸੀ।
ਹਾਂਜੀ, ਹੁੰਦੇ ਨਹੀਂ ਜੀ, ਹੁੰਦੇ ਨੀ ਜੀ।
ਹਾਂ
ਜੱਟ ਦੀ ਤਾਂ ਇਹੀ ਆਪਣੇ ਇਸੇ ਸਿਰ ਤੇ ਛਾਲਾਂ ਮਾਰਦੇ ਆ, ਖੇਤੀ ਦੇ ਸਿਰ ਤੇ ਹੀ।
ਗੱਲ ਕਿੱਥੇ ਹੋਰ ਵੀ ਹੈ ਬਾਈ,
ਹਾਂ ਸਹੀ ਗੱਲ ਆ ਬਈ।
ਹਾਂਜੀ ਹਾਂਜੀ।
ਗੱਲ ਇੱਕ ਹੋਰ ਵੀ ਹੈ ਬਾਈ, ਇੱਥੇ ਆਪਾਂ ਨੂੰ ਏਕਾ ਬਣਾ ਕੇ ਰੱਖਣ ਦੀ ਲੋੜ ਹੈ ਹਨਾ।
ਹਾਂ
ਕੱਲ ਮੇਰੇ ਪਿੰਡ ਮਤਲਬ ਮੰਡਾਲੀ ਵਾਲੇ ਉਹਦੇ ਨਾਲੇ ਦੇ ਉੱਤੇ ਕੇਲੀ ਫਸੀ ਹੋਈ ਸੀਗੀ ਤਿੰਨ ਚਾਰ ਕਿੱਲੇ।
ਅੱਛਾ ਅੱਛਾ
ਸਾਡੇ ਪਿੰਡ ਦਾ ਐਡਾ ਵੱਡਾ ਏਕਾ ਹੋਣ ਦੇ ਬਾਵਜੂਦ ਮੰਨ ਲਓ ਨੌਜਵਾਨਾਂ ਨੇ ਇੰਨੀ ਮਿਹਨਤ ਕਰੀ, ਉਹ ਸਾਰੀ ਕੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਤੇਰਤੀ ਸੀਗੀ ਜੀ।
ਠੀਕ ਆ। ਹਾਂ ਹਾਂ ਨਹੀਂ ਬਈ, ਜਿਹੜੇ ਇਹ ਜਿਹੇ ਸਮੇਂ ਹੁੰਦੇ ਆ, ਹਾਂ ਹਾਂ ਇਹ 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 ਟਾਈਮ ਦੇ ਵਿੱਚ ਨਾ ਦੁਨੀਆ ਜਿਹੜੀ ਹੋਵੇ ਇਕੱਠੀ ਹੋਵੇ, ਬੰਦੇ ਲੋਕ ਪਿੰਡ ਦੇ ਭੈਣ ਭਰਾ ਇਕੱਠੇ ਹੋਣਗੇ, ਬੰਦਿਆਂ ਦੀ ਮਾਇਆ।
ਏਕੇ ਦੀ ਲੋੜ ਹੁੰਦੀ ਹੈ ਹਨਾ ਸਾਰਿਆਂ ਨੂੰ। ਹੂੰ ਬੰਦੇ ਨੇ
ਜੇ ਤਾਂ ਬੰਦੇ ਹੁਣ ਭਰਾਵਾ ਪਿਛਲੇ ਕਿਹੜੇ ਸਾਡੇ ਜਿਵੇਂ ਬੰਨ ਕਮਜ਼ੋਰ ਸੀ, ਬੰਦੇ ਜ਼ਿਆਦੇ ਸੀ, ਤਿੰਨ ਚਾਰ ਪਿੰਡ ਇਕੱਠੇ ਹੋ ਗਏ ਤਾਂ ਹਾਂ ਕੰਮ
ਹਾਂ, ਅਸੀਂ ਵੀ ਇੱਧਰੋਂ ਗੱਟੇ ਲੈ ਕੇ ਗਏ ਸੀ ਬਾਈ।
ਇਹ ਪਾਣੀ ਜੇ ਐਤਕੀ ਅਠਾਸੀ ਨੂੰ ਵੱਧ ਆਇਆ, ਇਹ ਅਠਾਸੀ ਨੂੰ ਦੋ ਫੁੱਟ ਪਾਣੀ ਵੱਧ ਹੈ।
ਦੱਬ ਲਿਆ। ਹਾਂ ਅੱਛਾ ਅੱਛਾ।
ਅਠਾਸੀ ਵਜੇ ਜਿਹੜਾ ਪਾਣੀ ਚੜਿਆ ਸੀ ਉਦੋਂ ਦੋ ਫੁੱਟ ਉੱਤੇ ਚੜਿਆ ਹੋਇਆ। ਹੁਣ ਇੱਥੋਂ ਪਾਣੀ ਚਾਰ ਕਿਲੋਮੀਟਰ ਗਿਆ, ਆਪਣੇ ਖੇਤ ਜਾ ਕੇ ਬੰਨ ਲੱਗਿਆ ਹੋਇਆ ਹੁਣ ਉੱਥੇ।
ਹਾਂ ਅੱਛਾ ਅੱਛਾ।
ਮੰਦਰਾਂ ਦੇ ਬੰਦਿਆਂ ਨੇ ਬੰਨ ਲਾਇਆ।
ਠੀਕ ਆ।
ਇੱਥੋਂ ਦੋ ਤਿੰਨ ਸੌ ਕਿੱਲੇ 'ਚ ਪਾਣੀ ਆ ਹੁਣ, ਵਿੱਚ ਛੇ ਛੇ ਫੁੱਟ ਵੀ ਪਾਣੀ ਹੈ।
ਅੱਛਾ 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 ਅੱਛਾ।
ਸਾਡੇ ਖੇਤ 'ਚ ਮੈਂ ਨਹਾਉਣ ਆਇਆ ਸੀ ਘਰੇ, ਛੇ ਫੁੱਟ ਪਾਣੀ, ਹੁਣ ਪਾਣੀ ਚੋਏ ਦੇ ਵਿੱਚ ਵੱਢ ਕੇ ਆਇਆ ਦੋ ਤਿੰਨ ਥਾਂ 'ਚ।
ਠੀਕ ਹੈ ਠੀਕ ਆ।
ਪਾਣੀ ਦੋ ਨਹਿਰਾਂ 'ਚ ਨਾ ਨਿਕਲ ਨਾ ਲੱਗ ਗਿਆ ਜੀ ਨਿਕਲਣ, ਬਹੁਤ ਬਹੁਤ ਨਿਕਲੀ ਜਾਂਦਾ ਪਾਣੀ।
ਹਾਂ ਵੀ ਜੇ ਡਾਊਨ ਹੋ ਗਿਆ ਕੀ ਆ ਵਾਪਸ ਨਿਕਲ ਜੇ? ਅੱਛਾ ਅੱਛਾ। ਚਲੋ ਚਲੋ।
ਜੀਰੀ ਸਾਡੀ ਸੀਗੀ ਸਾਢੇ ਚਾਰ ਚਾਰ ਫੁੱਟ ਵਧੀ ਮਿਲਣ ਦੀ ਆ, ਉਹਦੇ ਉੱਤੇ ਡੂਢ ਫੁੱਟ ਪਾਣੀ ਆ ਹੁਣ।
ਅੱਛਾ ਅੱਛਾ ਅੱਛਾ।
ਹੁਣ ਉਹ ਮੇਰਾ ਕੱਲ ਨੂੰ ਸ਼ਾਮ ਨੂੰ ਪਾਣੀ ਨੰਗਾ ਹੋ ਜਾਊਗਾ, ਸਾਰੇ ਵੀ ਦੇਖਣ ਲੱਗ ਜੂਗੇ।
ਹੂੰ ਹੂੰ। ਜੇ ਕੇਰਾਂ ਨੰਗਾ ਹੋ ਜੇ ਤਾਂ ਸਾਹ ਭਰ ਜੇ ਨਾ, ਸਾਹ ਆਉਣ ਲੱਗ ਜੇ ਤੇ ਫਿਰ ਬਚਤ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਸਾਡੇ ਵੀ ਮੀਂਹ ਦਾ ਪਾਣੀ ਦੂਜੇ ਪਿੰਡ ਤੱਕ ਦਾ ਮੰਨ ਲਓ ਆ ਜਾਂਦਾ, ਕਈ ਕਿੱਲੇ ਝੋਨਾ ਡੁੱਬਿਆ ਹੋਇਆ ਸੀ ਆਪਣਾ। ਪਹਿਲਾਂ ਤਾਂ ਪਾਈਪਾਂ ਨਾਲ ਪਾਣੀ ਨਿਕਲ ਹੀ ਗਿਆ ਤੇ ਪਰ ਹੁਣ ਨਾਲੀ ਦਾ ਚੜ੍ਹਾਅ ਕਰਕੇ ਬੰਦ ਕਰਨੀਆਂ ਪਈਆਂ, ਵਾਪਸ ਨਾ ਆ ਜੇ ਵੀ।
ਹਾਂਜੀ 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 ਹਾਂਜੀ।
ਤੇ ਪੰਜ ਸੱਤ ਕਿੱਲੇ ਝੋਨਾ ਭਰਾਵਾ ਸਾਡਾ ਤਾਂ ਆਪ ਉੱਥੇ ਨਾਲੀ ਦੇ ਨਾਲ ਡੁੱਬਿਆ ਖੜਾ।
ਨਾਲੀ 'ਚ ਪਾਣੀ ਦਸ ਦਿਨ ਵੀਹ ਫੁੱਟ ਚੱਲੀ ਜਾਂਦਾ ਜੀ ਹੁਣ ਕਹਿੰਦੇ।
ਹਾਂ ਇੱਕੀ ਤੋਂ ਉੱਤੇ ਆ ਬਾਈ ਰਾਸ, ਅਸੀਂ ਉੱਥੇ ਹੀ ਸੀ ਗੇੜੇ ਤੇ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ ਪਾਈਪਾਂ ਪੂਪਾਂ ਦੇਖਦੇ ਰਹੇ ਪਾਣੀ ਦਾ।
ਹੁਣ ਇਹ ਪਿੰਡਾਂ ਦੀਆਂ ਉੱਥੇ ਪੰਚਾਇਤਾਂ ਜਾਂ ਸੀ ਆਪਣੇ ਖੇਤ ਉੱਥੇ ਬੈਠੇ ਸੀਗੇ, ਦੋ ਤਿੰਨ ਪਿੰਡਾਂ ਦੇ ਥਾਣੇਦਾਰ ਵੀ ਸੀ, ਹੋਰ ਵੀ ਸੀ, ਵੀ ਇੱਥੋਂ ਲਾ ਕੇ ਵੀ ਇਹ ਕਹਿੰਦੇ ਵੀ ਮੰਦਰਾਂ ਤੱਕਰ ਵੀ ਇਹਨੂੰ ਅਸੀਂ ਅੱਠ ਫੁੱਟ ਉੱਚੀ ਕਰੀਏ ਪਰੜੀ ਜੰਨੀ,
ਅੱਛਾ ਅੱਛਾ ਅੱਛਾ। ਹਾਂ ਹਾਂ ਹਾਂ, ਜੇ ਬੰਨ ਪੈ ਜੇ ਨਾ ਫਿਰ।
ਹੈਗੀ ਆ ਬਾਈ, ਅਸੀਂ ਵੀ ਇਹੀ ਗੱਲ ਦਾ
ਫਿਰ ਉੱਥੋਂ ਨੂੰ ਹਟ ਜੇ। ਹੁਣ
ਹਾਂ ਹਾਂ ਹਾਂ
ਮਤਲਬ ਸੋਚੀ ਆ ਵੀ ਉਹਦੇ ਵਿੱਚੋਂ ਟੁਕਰਾ ਉਕਰਾ ਪਾਣੀ ਆ ਜਾਣਾ,
ਉਹ ਮੰਦਰਾਂ ਦੇ ਨੇ ਇਹੀ ਗੱਲ ਕੀਤੀ ਆ, ਉੱਥੇ ਉਹਨਾਂ ਨੇ ਮਤਾ ਪਾ ਰੱਖਿਆ ਵੀ ਆਪਾਂ ਇਹ ਉੱਚੀ ਕਰਨੀ ਆ, ਸਰਕਾਰ ਤੋਂ ਪੈਸੇ ਲਵਾਂਗੇ, ਟਰੈਕਟਰ ਆਪਣੇ ਲਾ ਦਿਆਂਗੇ।
ਹਾਂ।
ਹਾਂ,
ਜੇ ਸਰਕਾਰ ਵੀ ਮਦਦ ਕਰੇ, ਜਿਹੜੀ ਉਹ ਦੂਜੀ ਦੀਆਂ ਨਾ ਆਪਣੀ ਆਹ ਪੋਪ ਲੈਣਾ ਨਹੀਂ ਹੁੰਦਾ ਕਿ ਰੱਸੇ ਵਾਲੀ ਆਪਣੀ ਪਹਿਲਾਂ ਪੁਰਾਣੀਆਂ ਹੁੰਦੀਆਂ ਮਸ਼ੀਨਾਂ, ਉਹ
ਅੱਛਾ ਅੱਛਾ।
ਉਹ ਰੱਸਾ ਖਿੱਚ ਕੇ ਮਾਰ ਡੋਲੂ ਟਰਾਇਆ।
ਉਹ ਦੂਜੀਆਂ ਅੱਧ ਬਚਾਓ ਖੀਜੇ ਡਰੇਨ ਵੱਡੀ ਪਾਈਪ ਜਿਹੜੀ ਪੱਟਦੇ ਜੀ ਆਪਣੀ ਕਰੇਨਾ ਵੱਡੀਆਂ, ਉਹ ਮਿਲ ਜੇ ਨਾ ਇੱਕ, ਉਹ ਬਾਹਰ ਖੜੀ ਪੱਟੀ ਜਾਂਦੀ ਹੈ, ਨਾਲੇ ਉਹ ਡੂੰਘਾਈ ਹੋ ਜੇ, ਨਾਲੇ ਕੁਛ ਮਿੱਟੀ ਪੈ ਜੇ।
ਠੀਕ ਹੈ ਠੀਕ ਆ। ਹਾਂ ਕੁਛ ਤਾਂ ਡੰਗਾਈ ਹੋ ਜੂਗੀ ਤੇ ਮਿੱਟੀ ਲੋੜ ਪਈ ਹੋਰ ਪੈ ਜੂਗੀ। ਚੱਲ ਹਾਂ,
ਹਾਂਜੀ ਹਾਂਜੀ, ਫਿਰ ਉਹਦੇ ਨਾਲ ਬਚਤ ਹੋ ਜੂ।
ਉਹਦੇ ਸਾਈਡਾਂ ਤੇ ਲੱਗ ਜੂਗੀ ਆ ਕੇ ਬਾਈ ਉਹਦੇ।
ਇਹ ਅੱਠ ਫੁੱਟ ਉੱਚੀ ਪਰੜੀ ਹੋ ਜੇ, ਨਾਲ ਚਾਲੂ ਹੋ ਜੇ, ਮਸ਼ੀਨਰੀ ਚੱਲਦੀ ਹੋਵੇ ਜੇ, ਨਾਲ ਬੰਨ ਤਕੜਾ ਪੈ ਜੇ।
ਜੇ ਬਾਹਲਾ ਵੀ ਨਹੀਂ ਬਈ, ਅੱਠ ਵੀ ਛੱਡੋ, ਜੇ ਚਾਰ ਵੀ ਹੋ ਜੇ ਨਾ, ਪੂਰਾ ਡੰਗ ਲੈਂਦਾ ਹੋ ਜੇ।
ਚਾ ਹਾਂ ਪੰਜ ਫੁੱਟ ਤਾਂ ਹੋਵੇ ਜੀ ਘੱਟੋ ਘੱਟ,
ਹਾਂ ਚਾਰ ਪੰਜ ਫੁੱਟ ਹੋ ਜੇ, ਡੰਗ ਲੈਂਦਾ ਹੋ ਜੇ।
ਦਸ ਪੰਦਰਾਂ ਫੁੱਟ ਚੌੜੀ ਹੋ ਜੇ, ਪੰਜ ਚਾਰ ਫੁੱਟ ਉੱਚੀ ਹੋ ਜੇ, ਬਸ ਫਸਲ ਪਾਣੀ ਇਧਰੋਂ ਮਰਨੋਂ ਹਟ ਜੇ ਪਾਣੀ ਫਿਰ।
ਹਾਂ ਹਾਂ ਹਾਂ। ਹੂੰ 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 ਹੂੰ।
ਵਿਸ਼ਾਲ ਸਹੀ ਲੋਕਾਂ ਦੇ ਸਾਹਮਣੇ ਵੀ ਹੁੰਦੀਆਂ ਜੀ, ਜਿਵੇਂ ਸਾਡੇ ਸਾਡੇ ਮੱਥੇ ਤੇ ਪਟੜੀ ਆ ਬਰਿਆਂ ਦੇ ਤੇ ਉਹ ਪਟੜੀ ਮੰਨ ਲਓ ਪੂਰੀ ਵਧੀਆ ਪਈ ਆ ਜੀ, ਕੋਈ ਉੱਥੇ ਕਮਜ਼ੋਰੀ ਨਹੀਂ ਹੈਗੀ ਗੀ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂ ਠੀਕ ਹੈ ਜੀ, ਸੰਭਾਲ ਕੇ ਰੱਖੀ ਆ ਫਿਰ।
ਪਰ ਮੰਨ ਲਓ ਆਮਦਪੁਰ ਵਾਲੀ ਸਾਈਡ ਤੇ ਉਹਨਾਂ ਮੰਡਾਲੇ ਵਾਲੀ ਸਾਈਡ ਥੋੜਾ ਕਮਜ਼ੋਰੀ ਜ਼ਿਆਦੇ ਹੈ।
ਹਾਂਜੀ ਹਾਂਜੀ।
ਆ ਆਪਾਂ ਜਦੋਂ ਬਹਾਈ ਬਜਾਈ ਵੇਲੇ ਜਾਂਦੇ ਹਾਂ, ਲੰਘਦੇ ਟੱਪਦੇ ਮਾੜਾ ਮੋਟਾ ਕਰਾਹਾ ਮਾਰਦਾ ਰਵੇ।
ਕਰਾ ਕਰੂ ਵੱਜਦਾ ਰਹੇ ਵਧੀਆ, ਆਪਣੇ ਖੇਤ ਵੱਜਦੀ ਰਹਿੰਦਾ ਜੀ ਕਰਾ, ਉੱਥੇ ਲੈਵਲ ਉਹਨੇ ਮਾਰਦੀ ਰਹਿੰਦੇ ਆ।
ਹਾਂ।
ਹਾਂ, ਨਰੇਗਾ ਨੂੰ ਰੁੱਗਾ ਵਾਲੇ ਹੁੰਦੇ ਆ, ਜਿਵੇਂ
ਹਾਂਜੀ
ਹੂੰ ਹੂੰ।
ਪਿੰਡਾਂ ਚ ਲਾਉਂਦੇ ਨੇ ਨਰੇਗਾ ਵਾਲੇ
ਹਾਂਜੀ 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 ਹਾਂਜੀ
ਹਾਂ ਹਾਂ, ਨਹੀਂ ਨਰੇਗਾ ਦਾ ਕੰਮ ਵਧੀਆ ਚੱਲੀ ਜਾਂਦਾ ਜੀ।
ਵੀ, ਹੁਣ ਕਈ ਪਿੰਡਾਂ 'ਚ ਦੇਖਿਆ ਹੈ, ਸਾਡੇ ਨਾਲ ਹੀ ਪੰਦਰਾਂ ਵਾੜਾ ਪਰਲੇ ਪਾਸੇ, ਉਹਨਾਂ ਨੇ ਜਿਸ ਦਿਨ ਹੀ ਪਤਾ ਲੱਗਿਆ ਵੀ ਪਾਣੀ ਦਾ ਚੜ੍ਹਾਅ ਹੋ ਰਿਹਾ, ਉਸੇ ਦਿਨ ਹੀ ਉਹਨਾਂ ਨੇ ਸਰਪੰਚ ਹੋਰਾਂ ਨੇ ਨਰੇਗਾ ਦੇ ਬੰਦੇ ਜਿੰਨੇ ਸੀ ਸਾਰਿਆਂ ਨੂੰ ਕਿਹਾ ਵੀ ਆਪਦੀ ਤਿਆਰੀ ਕਰੋ।
ਹਾਂਜੀ ਹਾਂਜੀ।
ਹੈ। ਹੁਣ ਉਹ ਕੰਮ ਚਾਲੂ ਉਹਨਾਂ ਦਾ।
ਹਾਂ, ਉਹਨਾਂ ਨੇ ਗੱਟੇ ਗੁੱਟੇ ਪੱਥਰ ਪੁੱਥਰ ਲਾਤਾ।
ਨਹੀਂ, ਚਲੋ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਉਹ ਹੋ ਜਾਂਦਾ ਨਾ ਬਾਈ।
ਹਾਂ ਹਾਂ, ਕਿਉਂ ਪਹਿਲਾਂ ਵੀਰ ਉੱਥੇ ਪਾਣੀ ਟੁੱਟ ਗਿਆ ਸੀ ਨਾ, ਤਾਂ
ਹੂੰ।
ਹਾਂਜੀ ਹਾਂਜੀ ਹਾਂਜੀ।
ਕਰਕੇ ਉਹਨਾਂ ਨੂੰ ਡਰ ਹੀ ਪੈ ਗਿਆ ਵਿਚਾਰਿਆਂ ਨੂੰ।
ਪਾਣੀ ਨੁਕਸਾਨ ਬਹੁਤ ਕਰਦਾ ਜੀ, ਜ਼ਿਆਦੇ ਬਹੁਤ ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਹਾਂ ਹਾਂ, ਨੁਕਸਾਨ ਜੀ ਮੈਂ ਕਹਿੰਦਾ ਜੀ, ਅਸੀਂ ਉਰਲੇ ਪਾਰ ਖੜੇ ਸੀ, ਸਾਡੇ ਤੋਂ ਐ ਵੀ ਛਾਲਾਂ ਵੱਜੀਆਂ, ਕੋਈ ਦੋ ਭੱਜੇ, ਕੋਈ ਚਾਰ ਭੱਜੇ, ਪਰ ਕਿੱਥੇ ਇੰਨਾ ਕੰਟਰੋਲ ਪਾਣੀ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ। ਆ ਇੱਥੇ ਦੇਖੋ ਪਾਣੀ, ਇੱਥੋਂ ਪਾਣੀ ਟੁੱਟ ਕੇ ਪਾਣੀ ਆ ਝੋਤ ਹੈ ਤਿੰਨ ਚਾਰ ਸੌ ਕਿੱਲਾ, ਉਹ ਚ ਪਾਣੀ ਜਾ ਕੇ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਖੜਦਾ, ਮੁੰਡਿਆਂ ਨੇ ਬੰਨ ਲਿਆ ਜਿਹੜਾ ਇੱਥੇ ਆ।
ਅੱਛਾ ਅੱਛਾ ਅੱਛਾ।
ਇੱਥੋਂ ਟੁੱਟ ਕੇ ਪਾਣੀ ਆ ਝੋਤ ਜਾਂਦਾ ਜੀ, ਸੜਕ ਟੱਪਦਾ ਇਹ, ਇੱਥੋਂ ਸੜਕ ਨੂੰ ਜਾਂਦਾ ਪਾਣੀ, ਇਹ ਸੜਕ ਟੱਪ ਗਿਆ ਢੋ ਤਿੰਨ ਚਾਰ ਸੌ ਕਿੱਲਾ ਜ਼ਮੀਨ ਆ, ਦਸ ਦਸ ਫੁੱਟ ਪਾਣੀ ਖੜਦਾ।
ਹਾਂ, ਉਧਰ ਦਰਮਿਆਨ ਨੂੰ। ਹਾਂ, ਅੱਛਾ ਅੱਛਾ। ਹੂੰ ਹੂੰ। ਅੱਛਾ ਅੱਛਾ।
ਹਾਂਜੀ, ਮੰਢਾਲੀ ਤੱਕ ਜਾਂਦਾ ਇਹ।
ਹਾਂ, ਫੇਰ ਤਾਂ ਕੇਰਾਂ ਪਾਣੀ ਰੁੜ ਜਾਂਦਾ, ਫੇਰ ਕਿੱਥੇ ਗਾ?
ਇਹ ਚੋਏ 'ਚ ਪਾਣੀ ਵੀਹ ਫੁੱਟ ਚੱਲੀ ਜਾਂਦਾ, ਵੀਹ ਫੁੱਟੀ ਪਾਣੀ ਉਹ ਬਾਣ 'ਚ ਖੜਦਾ ਉਹ 'ਚ।
ਬਾਕੀ ਆਪਣੇ ਲੋਕ ਮਿਹਨਤੀ ਹੈਗੇ ਆ, ਹਮਦਰਦੀ ਹੈਗੀ ਆਪਣੇ ਲੋਕਾਂ ਸਾਰੇ ਤੋਂ।
ਹਾਂ ਹਾਂ ਹਾਂ।
ਇੱਥੋਂ ਦੀ ਪਾਣੀ ਪਹਿਲਾਂ ਅਠਾਸੀ ਵੇਲੇ ਇੱਥੋਂ ਹੀ ਪਿਆ ਕੇ ਵਿੱਚ, ਮਗਰੋਂ ਟੁੱਟਿਆ ਸੀ।
ਫੇਰ ਫੇਰ ਤਾਂ ਮੰਨ ਲਾ ਵੀ ਅੱਧਾ ਨਾਲੇ ਹੀ ਪੈਣ ਲੱਗ ਜਾਂਦਾ ਇੱਧਰ।
ਹਾਂਜੀ, ਨਾਲ ਹੀ ਇਹ ਮੰਢਾਲੀ ਦੇ
ਉਹਦਾ
ਹੂੰ ਹੂੰ
ਪਹਿਲੇ ਪਾਸੇ ਟੁੱਟਿਆ ਸੀ, ਇੱਥੇ
ਸਾਰੇ ਡਿੱਗ ਪੈਂਦਾ ਜੀ। ਹਾਂ,
ਹੂੰ ਹੂੰ।
ਜਿੱਥੇ ਆਪਾਂ ਬੈਠੇ ਆ ਇੱਥੇ ਹੀ ਆ ਕੇ ਵਿੱਚ ਪਿਆ ਸੀ ਭਰ ਕੇ ਜਮਾ ਸਾਰਾ, ਉਸੇ ਲੋਟੀ ਹੁਣ ਉੱਧਰ ਜਾਂਦਾ ਪੁੱਠਾ।
ਅੱਛਾ ਅੱਛਾ ਅੱਛਾ। ਹਾਂ ਹਾਂ ਹਾਂ।
ਇਹਦਾ ਚਲੋ ਬਚਤ ਰੱਖੀ ਭਈ ਲੋਕਾਂ ਨੇ, ਹਿੰਮਤ ਰੱਖੀ।
ਨਹੀਂ ਚਲੋ ਮਾਲਕ ਬਚਤ ਰੱਖੇ, ਬਾਕੀ
ਹਾਂ ਹਾਂ, ਨਹੀਂ
ਹਾਂਜੀ ਹਾਂਜੀ ਹਾਂਜੀ
ਭਰਾ ਆਪ ਚ ਮੇਲ ਜੋਲ ਰੱਖੋ ਸਾਰੇ, ਆਪਾਂ ਤਾਂ ਇਹੀ ਕਹਿੰਦੇ
ਹਿੰਮਤ ਬਾਬਾ ਜੀ,
ਹਾਂਜੀ, ਬਿਲਕੁਲ ਮੇਲ ਜੋਲ ਨਾਲ ਹੀ ਹੈ ਜੀ ਇਹ ਤਾਂ,
ਆ। ਹਾਂ ਹਾਂ, ਬੰਦਿਆਂ ਦੀ ਮਾਇਆ
ਵੱਡੀ ਗੱਲ ਮੇਲ ਜੋਲ ਦੀ ਹੈ।
ਵੱਡੀ ਗੱਲ ਤਾਂ ਇਹੀ ਹੈ
ਹਾਂ ਹਾਂ,
ਭਰਾਵਾ ਜੇ ਤਾਂ ਨਿਗਾਹ ਰੱਖ ਲਵਾਂਗੇ।
ਜੀ, ਭਰਪਾ ਕੰਮ ਕਰਦਾ ਜੀ ਭਰਪਾ।
ਹਾਂ, ਭਰਾਪਾ
ਭਰਾਪਾ ਨਾਲੇ ਤੁਹਾਡੀ
ਹਾਂਜੀ, ਨਾ
ਭਰਾਪਾ ਸਹੀ ਗੱਲ ਹੈ ਜੀ।
ਹਿੰਮਤ ਬਹੁਤ ਜ਼ਿਆਦੀ ਹੈ ਜੀ।
ਭਾਈਆਂ ਨਾਲ ਕਿਹੜੀ ਚੀਜ਼ ਵੱਡੀ ਆ, ਹੁਣ ਜਦੋਂ ਫਸਲ ਦੇ ਪਾਣੀ ਆਉਂਦਾ, ਜੇ ਆਪਾਂ ਇੱਕ ਦੂਜੇ ਦੇ ਮੂੰਹ ਮੋਟੇ ਨੂੰ ਫਸਲ ਮਰੂ, ਉਹਦਾ ਨੁਕਸਾਨ ਹੋਇਆ ਆਪਣਾ ਹੋਊਗਾ।
ਅਸੀਂ ਅੱਜ ਦੇਖਿਆ ਨਾ ਤੁਹਾਨੂੰ ਵੀ ਬਜ਼ੁਰਗ ਬੰਦੇ ਵੀ ਨੌਜਵਾਨ ਤਾਂ ਜੇ ਬੱਚਿਆਂ ਨੇ ਬਹਿਣਾ।
ਜੇ ਭਾਈ ਇਕੱਠੇ ਹੋਵਾਂਗੇ ਫੇਰ ਹੀ ਮਦਦ ਹੁੰਦੀ ਆ ਜੀ ਇਹ।
ਹਾਂ, ਬਾਕੀ ਕਿਹੜਾ ਇਹ ਕਿਹੜਾ ਆਪਣੇ ਇੱਕ ਜਣੇ ਦਾ ਇਕੱਲੇ ਦਾ ਕੰਮ ਆ, ਕੋਈ ਸਾਰਿਆਂ ਵਾਸਤੇ ਹੀ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਜ਼ੁਰਗਾਂ ਦੀ ਦੇਖ ਲੈ ਕਿੰਨੀ ਹਿੰਮਤ ਆ
ਹਾਂ,
ਹਾਂਜੀ
ਬਾਬਾ ਜੀ, ਹੈ ਬੱਚੇ ਵੀ ਹੈਗੇ, ਚਲੋ ਟਾਈਮ ਕੋਈ ਚਾਰ ਘੰਟੇ, ਕੋਈ ਦੋ ਘੰਟੇ।
ਨਹੀਂ ਅੱਜ ਅੱਕਾਂ ਵਾਲੀ ਪਿੰਡ ਦੇ ਵਿੱਚ ਵੀ ਜਿੰਨੇ ਬਜ਼ੁਰਗਾਂ ਨੂੰ ਮਿਲੇ, ਨੌਜਵਾਨਾਂ ਨੂੰ ਮਿਲੇ, ਬਹੁਤ ਵਧੀਆ ਪਿੰਡ ਦਾ ਏਕਾ ਭਰੱਪਾ ਤੇ ਬਹੁਤ ਵਿਚਾਰਿਆਂ ਨੇ ਸਤਿਕਾਰ ਕਰਿਆ, ਨਾਲ ਧੰਨਵਾਦ ਵੀ ਕਰਦੇ ਆ।
ਹਾਂਜੀ ਹਾਂਜੀ
ਤੇ ਚਲੋ ਨਾਲੇ ਇੰਨੇ ਨਾਲ ਮੇਲ ਜੋਲ ਆਪ ਚ ਬਣਿਆ ਰਹਿੰਦਾ ਪਿੰਡਾਂ ਦਾ। ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਏਕਾ ਬਣਾ ਕੇ ਰੱਖੋ ਭਰਾਵੋ, ਜਿਹੜਾ ਆਹ ਸਮਾਂ ਤੇ ਕਿਉਂਕਿ ਆਪਣੇ ਦਾ ਚਲੋ ਮੀਂਹਾਂ ਦਾ ਪਾਣੀ ਸੀ, ਹੋਰ ਸੀ, ਘਟ ਗਿਆ, ਮਗਰ ਪਾਣੀ ਜਿਹੜੇ ਲੋਟ ਦੱਸਦੇ ਆ ਦਰਿਆਵਾਂ ਦੇ ਵਿੱਚ, ਡੈਮਾਂ ਦੇ ਵਿੱਚ, ਤਾਂ ਉਹ ਕਈ ਵਾਰੀ ਨਾ ਜਾਣੀਏ ਵੀ ਕੋਈ ਪਾਣੀ ਕਿਸੇ ਤਰ੍ਹਾਂ ਦਾ ਉਧਰੋਂ ਡੈਮ ਰਾਹੀਂ ਜਾਂ ਕੋਈ ਨਾਲਿਆਂ ਰਾਹੀਂ ਆ ਜੇ, ਫਿਰ ਵੀ ਆਪਾਂ ਨੂੰ ਇਹ ਗੱਲਾਂ ਦੀ ਧਿਆਨ ਰੱਖਣ ਦੀ ਲੋੜ ਆ। ਕੋਈ ਫੁੱਟ ਅੱਧਾ ਫੁੱਟ ਉਤਰਦਾ ਤਾਂ ਛੱਡ ਕੇ ਘਰਾਂ ਨਾ ਜਾਓ, ਮਾੜੀ ਜਿਹੀ ਨਿਗਾਹ ਰੱਖੋ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ। ਬਾਕੀ ਜਿਹੜਾ ਪਾਣੀ ਚੱਲ ਰਿਹਾ ਤੁਹਾਨੂੰ ਦਿਖਾਉਂਦੇ ਆ ਕੀ ਇੱਥੇ ਹਾਲਾਤ ਆ ਤੇ ਉੱਥੇ ਨੁਕਸਾਨ ਮੂਹਰੇ ਫਸਲ ਦਾ ਹੋਇਆ, ਪਾਣੀ ਇੱਥੋਂ ਦੀਂਦਾ ਆ ਨਾਲਾ ਸਾਰਾ ਦਿਖਾ ਨਹੀਂ ਚੱਲਦਾ ਯਾਰ,
ਅੱਗੇ ਜਾਇਆ ਬਾਈ, ਜਮਾ ਅੱਗੇ ਜਾ।
ਉੱਥੇ ਤੁਰ ਕੇ ਦਿਖਾ ਦਿੰਦੇ ਆ। ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਆਜੋ ਘਰੇ ਚੱਲੀਏ, ਚਾਹ ਪਾਣੀ ਪੀਏ।
ਬਾਹਰ ਜਾਂਦੇ ਰਹੋ, ਧੰਨਵਾਦ ਤੁਹਾਡਾ ਬਹੁਤ ਬਹੁਤ।
ਮੈਂ ਠੰਡਾ ਤੱਤਾ ਕਰ ਰਿਹਾ ਕੋਈ
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਇੱਥੇ ਬਾਜੀ ਲਾ ਕੇ ਬਹਿ ਗਏ ਸੀ ਮਾਂ ਨਾਲ, ਚੱਲ ਗੱਲਾਂ ਬਾਤਾਂ।
ਆਪਣੇ ਨੇ ਮੁੰਡੇ ਸਾਰੇ, ਕੋਈ ਗੱਲ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਤਾਂ ਘਰੇ ਆਇਆ ਸੀ ਨਹਾਉਣ, ਚਾਰ ਵਜੇ ਦਾ ਨੇ ਉੱਥੋਂ ਪਾਣੀ ਪੂਣੀ ਵਿੱਚ ਵੱਡਾ ਫਸਲ ਡੁੱਬ ਗਈ ਵੀਹ ਪੱਚੀ ਕਿੱਲੇ ਤੇ ਪਾਣੀ ਬਹੁਤ ਜ਼ਿਆਦਾ ਹੈ।
ਅੱਛਾ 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 ਅੱਛਾ।
ਆ ਗਿਆ ਦੂਜਾ ਫੱਫੜਾ ਇਹਨੂੰ ਆਖਰ।
ਨਹੀਂ ਭੈਣ ਦਾ ਲੰਨਾ ਪਾਣੀ ਮਾਰ ਕਰਦਾ ਇੱਥੇ ਖਤਾਨ ਪਾ ਦਿੰਦਾ।
ਹੂੰ ਖਤਾਨ ਪਾ ਦਿੰਦਾ ਜੀ। ਹਾਂ, ਤੈਰਨ ਜਾਣਦੇ ਸੀਗੇ ਜੀ, ਤਿੰਨ ਨਿਕਲੇ ਸੀ।
ਅੱਛਾ ਅੱਛਾ, ਗੱਲ ਕਰ, ਨਹਿਰ ਦਾ ਤਰਨਾ ਹੋਰ ਆ, ਇਹ ਭੈਣ ਦੇ ਲੰਨ ਦੀਆਂ ਭਮੀਰੀਆਂ ਹੀ ਪੈਂਦੀਆਂ ਨੇ ਇੱਥੇ।
ਹੂੰ ਇਹ ਪਾਣੀ ਵਹਾ ਜ਼ਿਆਦੇ ਆ, ਹਾਂ ਵਹਾ ਜ਼ਿਆਦੇ ਆ ਜੀ।
ਹਾਂ, ਹੂੰ
ਆਹ ਆਹ ਤਾਂ ਪਟੜੀ ਉਰੇ ਤਾਂ ਹੈ ਹੀ ਨਹੀਂ ਹੈਗੀ, ਜਮੀ ਨਹੀਂ ਹੈਗੀ ਪਟੜੀ ਉਰੇ, ਇਹ ਵਾਹਣ ਦੇ ਬਰਾਬਰ ਹੀ ਹੋਈ ਪਈ ਹੈ ਜਮੀ।
ਹੂੰ ਹੂੰ ਬਰਾਬਰ ਹੀ ਹੋਇਆ ਪਿਆ ਇਹ ਤਾਂ ਯਾਰ। ਤੁਸੀਂ ਕਰ ਕਰਾ ਕੇ ਉਹ ਕਰਾਓ ਬੰਨ ਬੁੰਨ ਦਾ।
ਇਹਦਾ ਪਾਉਣੇ ਜੀ ਸਾਰੇ ਪੰਚਾਇਤਾਂ ਦੇ ਪਵਾ ਕੇ ਨਾ ਮਤੇ
ਹਾਂ,
ਹਾਂ, ਨਰੇਗਾ ਨਰੂਗਾ ਦਾ ਕੰਮ ਚਲਾਈ ਰੱਖਿਆ ਕਰੋ ਵੀਰ ਜੀ।
ਦੇ ਕੇ ਉਹਨਾਂ ਨੂੰ ਜੀ, ਸਾਰਿਆਂ ਨਾਲ ਤਾਂ ਡੂੰਘੀਆਂ ਹੋ ਜਾਣਗੀਆਂ ਜੀ ਨਾ
ਹੂੰ
ਹੈਂ ਹਾਂ
ਥੱਲੋਂ, ਨਾਲੇ ਆਹ ਕਿੱਕਰਾਂ ਨੇ ਜਿਹੜੀਆਂ ਇਹ ਬਹੁਤ ਮਾਰ ਪਾਉਂਦੀਆਂ ਨੇ।
ਹੂੰ ਇੱਥੋਂ ਆ ਸਾਰਾ ਤਰਿਆ ਹਨਾ।
ਹਾਂ, ਇਹ ਸਾਰਾ ਆਇਆ ਜੀ ਪਾਣੀ ਇੱਧਰ, ਉਹਦਾ ਹਜੇ ਵੀ ਚੱਲੀ ਜਾਂਦਾ ਉਧਰ ਤਾਂ ਜੀ ਜ਼ਿਆਦੇ ਹੈ ਨਾ,
ਹੂੰ ਇੱਥੋਂ ਤਰ ਕੇ ਬਾਈ ਆਹ ਨਰਮੇ ਨੂੰ ਦੇਖ ਲਓ ਪਾਣੀ ਤੇ ਉਹ ਦੂਰ ਤੱਕ ਕਈ ਸੌ ਕਿੱਲਾ ਡੋਬਤਾ ਸੀ। ਚਲੋ ਹਾਂ, ਬਾਈ ਹੋਰਾਂ ਦੀ ਹਿੰਮਤ ਨੇ ਇਹ ਚੀਜ਼ ਦਾ ਬਚਾ।
ਉਹ ਸਾਰੇ ਪਾਣੀ ਪਾਣੀ ਦਿਖੀ ਜਾਂਦਾ ਬਾਈ, ਉਹ ਉਹ ਸਾ- ਸਾਰੇ ਵਗ ਗਿਆ ਪਾਣੀ ਉਧਰ। ਉਰੇ ਹੋ ਜੀ ਬਾਈ, ਉਰੇ ਹੋ ਜੀ, ਉਰੇ ਹੋ ਜੀ ਬਾਈ।
ਉਹ ਡਿੱਗਣਾ ਪਈਆਂ ਦੇ ਵਿੱਚ।
ਹੈਂ ਹਾਂ, ਕਿਉਂ ਕਿਸਾਨ ਦਾ ਇਹੀ ਖਾਣ ਪੀਣ ਹੈ ਜਿਹੜਾ ਕੁਛ
ਹਾਂ,
ਆਹੀ ਹੈ ਬਾਈ ਹਨਾ,
ਵੀ ਇਹਦਾ।
ਓਏ ਆਪਾਂ ਤਾਂ ਇੱਥੇ
ਪੱਤਾ ਵਾਂਗੂ ਫਸਲ ਪਾਲੀ ਹੁੰਦੀ ਹੈ ਜੀ,
ਹੈਂ ਹਾਂ,
ਨਿਰਭਰ ਹਾਂ,
ਦੁੱਖ ਲੱਗਦਾ ਹਨਾ ਜਦੋਂ।
ਇੱਕ ਵਾਰੀ ਸਾਰਾ ਖਰਚਾ ਕਰੀ ਬੈਠੇ ਆ। ਦੇਖੋ ਜੀ, ਪਾਣੀ ਦਾ ਵਹਾਅ ਹਜੇ ਵੀ ਚੱਲੀ ਜਾਂਦਾ ਜੀ।
ਇੱਕ ਤਾਂ ਠੇਕੇ ਬਹੁਤ ਨੇ ਬਾਈ, ਆਪਾਂ ਠੇਕੇ ਭਰੀ ਬੈਠੇ ਆ, ਇੱਕ ਤਾਂ ਇੱਕ ਤੋਂ ਖਰਚਾ ਵਾਲਾ ਹਨਾ।
ਹੈਂ ਹਾਂ,
ਇੱਧਰ ਖੜ ਜਾਓ, ਇੱਧਰ ਖੜ।
ਅੱਗੇ ਦਾ ਹੂਖ ਤਾਂ ਨਾ ਕੋਈ ਨਹੀਂ,
ਖੜੇ ਦੇਖ ਲੈਣਾ ਮੈਂ।
ਅੱਗੇ ਤਾਂ ਖਤਾ ਹੋਈ ਆ ਸਾਰਾ, ਆ ਪਾਣੀ ਸਾਰਾ ਐ ਜਾਈ ਹੋ ਜਾਂਦਾ ਉੱਤੋਂ ਦੀ।
ਹਾਂ ਹਾਂ ਹਾਂ
ਹਜੇ ਤਾਂ ਜਾਈ ਜਾਂਦਾ ਬਈ ਯਾਰ ਹਨਾ, ਗਾਂਹ ਤੋਂ ਭਾਵੇਂ ਦੀ ਪੈਂਦਾ ਹੋਵੇ ਹਨਾ।
ਹਾਂ, ਇਹ ਤਾਂ ਜਾਈ ਜਾਂਦਾ ਵਾ
ਹੂੰ ਵਾਹ,
ਬਾਹ, ਐ ਗੇੜਾ ਖਾ ਗਿਆ ਗਾਹਾਂ ਤੋਂ ਸਾਰਾ, ਮੂੜ ਦੀ ਆ ਗਿਆ ਸਾਰਾ ਗੇੜਾ ਖਾ ਕੇ।
ਆਏ ਗੇੜਾ ਖਾ ਕੇ ਬੂਰ ਦੀ ਆ ਜਾਂਦਾ ਜੀ
ਹੂੰ
ਉਹ ਤਾਂ ਹਾਲੇ ਪਾਸੇ ਦੀ ਉਧਰਲੀ ਸਾਈਡ।
ਅੱਛਾ ਅੱਛਾ,
ਹੂੰ
ਹੈਂ ਹਾਂ, ਦਿਸੀ ਜਾਂਦਾ ਜੀ।
ਬਾਕੀ ਫਸਲ ਦਾ ਨੁਕਸਾਨ ਆ ਜੀ, ਜਮਾ ਪੱਕੀ ਪਈ ਸੀ ਫਸਲ ਨਾ, ਨਰਮਾ ਖਿੜਿਆ ਪਿਆ ਸੀ ਸਾਰਾ।
ਹੂੰ।